ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ ਜੀ, ਤੁਸੀਂ ਦੱਸੋ ਠੀਕ ਹੋ? ਵਧੀਆ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ?
ਕੰਮ ਡਾਕਟਰ ਬਹੁਤ ਚੰਗਾ ਚੱਲਦਾ ਹੈ। ਹੁਣ ਤਾਂ ਬਹਿੜਾਂ ਆਪਾਂ ਮੰਨ ਡੇਲੀ ਵਾਂਗੂ ਹੀ ਪੰਜ ਸੱਤ ਬਹਿੜਾਂ ਵੇਚਦੇ ਆ, ਨਿੱਤ ਵਾਂਗੂ ਵੀਡੀਓ ਪਾਉਂਦੇ ਆਪਾਂ।
ਚਲੋ ਵਧੀਆ, ਠੀਕ ਆ। ਮੁੱਲ ਜਾਇਜ਼ ਹੀ ਹੁੰਦੇ ਨਾ।
ਬਾਕੀ ਮੁੱਲ ਡਾਕਟਰ ਜਾਇਜ਼ ਹੁੰਦੇ ਆ, ਮਾਲ ਸਾਫ ਸੁਥਰਾ ਹੁੰਦਾ, ਵਿਕ ਜਾਂਦਾ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਹੈ, ਸੰਗਾਰਾ ਨਾਂ ਆ, ਤਪਾ ਤਹਿਸੀਲ ਹੈ, ਬਰਨਾਲਾ ਜ਼ਿਲ੍ਹਾ ਹੈ।
ਜ਼ਿਲ੍ਹਾ ਬਈ ਨੇੜੇ ਪਿੰਡ ਬਈ।
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਓਕੇ ਬਾਈ, ਮੋਬਾਈਲ ਨੰਬਰ ਬੋਲ।
ਹਾਂਜੀ, 95014 33579।
ਠੀਕ ਆ ਬਾਈ,
ਬਾਕੀ ਇੱਕ ਡਾਕਟਰ ਗੱਲ ਕੀ ਆ, ਹੁਣ ਬਹਿੜ ਆਪਾਂ ਲੈ ਕੇ ਆਉਨੇ ਆ, ਆਪਾਂ ਆਪਦੀ ਪੂਰੀ ਤਸੱਲੀ ਕਰਕੇ ਲੈਨੇ ਆ।
ਠੀਕ ਆ ਬਾਈ।
ਜਦੋਂ ਵੀ ਲੈਣੀ ਆ ਬੰਦਾ ਉਹਦਾ ਧਿਆਨ ਨਾਲ ਦੇਖ ਕੇ ਤਸੱਲੀ ਕਰਕੇ ਲਵੇ।
ਠੀਕ ਆ,
ਆਪਾਂ ਮਾੜੀ ਮੰਨ ਕੇ ਬਹਿੜ ਲੈਂਦੇ ਨਹੀਂ, ਆਪਦੀ ਚੰਗੀ ਮੰਨ ਕੇ ਲੈਣੀ ਆ।
ਠੀਕ ਆ ਬਾਈ,
ਥਣਾਂ ਥੁਣਾਂ ਦੀ ਆਪਣੀ ਤਸੱਲੀ ਹੁੰਦੀ ਆ, ਬਾਕੀ ਆਪਦੀ ਤਸੱਲੀ ਕਰਕੇ ਲੈ ਜੀ।
ਠੀਕ ਆ ਬਾਈ। ਤੇ ਕਿਹੜਾ ਸੂਆ ਸੂਈ ਹੈ ਭਰਾ ਇਹ?
ਇਹ ਡਾਕਟਰ ਸੂਆ ਤੀਜਾ ਸੂਈ ਹੈ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਮਿਹਨਤੀ ਮਨਾ ਅੱਧਾ ਘੰਟਾ ਵੀ ਨਹੀਂ ਹੋਣਾ, ਬੱਚੀ ਮੂਹਰੇ ਹੈ ਬੱਚਾ। ਬਾਕੀ ਇਹ ਡਾਕਟਰ ਬੱਚੀ ਹੁੰਦੀ ਤਾਂ ਕੋਈ ਲੇਖਾ ਹੀ ਨਹੀਂ ਸੀ, ਤੂੰ ਕੁਆਲਿਟੀ ਦੇਖ।
ਕੁਆਲਿਟੀ ਦੇਖ ਨਾ, ਕਮਾਲ ਦੀ ਆ।
ਹਾਂ, ਪਿਛਲੀ ਵਾਰ ਇਹਨੇ ਬੱਚੀ ਦਿੱਤੀ ਸੀ ਗਾਂ ਨੇ।
ਓਕੇ ਠੀਕ ਆ।
ਹਾਂ,
ਤੇ ਜੇਰ ਪੈ ਗਈ ਹੈ, ਜੇਰ ਆ ਪਈ ਆ ਕੰਪਲੀਟ ਆ।
ਜੇ ਡਾਕਟਰ ਹਾਂ ਬੈਠਣ ਸਾਰ ਜੇਰ ਨਾਲ ਦੀ ਨਾਲ।
ਓਕੇ
ਬਾਕੀ ਆ ਡਾਕਟਰ ਵੱਡੀ ਗੱਲ ਨਾ, ਗਾਂ ਸਹੀ ਸੂਪੇ ਜੇਰ ਪੈ ਜੇ, ਬਸ ਸੂਆ ਹੀ ਵਧੀਆ ਹੁੰਦਾ।
ਸਹੀ ਗੱਲ ਆ।
ਬਾਕੀ ਆ ਤੂੰ ਡਾਕਟਰ ਵੱਡੀ ਗੱਲ ਕੀ ਆ, ਬੈਠ ਦੀ ਨਾ ਤੂੰ ਲੇਵੇ ਲੂਵੇ ਦੀ ਕੁਆਲਿਟੀ ਦਿਖਾ ਦੇ ਵੀ ਲੇਵਾ ਦਿਖਾ ਡਾਕਟਰ ਕਿੰਨਾ ਤਿਆਰੀ ਚੰਗੀ ਹੈ ਲੈ।
ਕਮਾਲ ਆ ਯਾਰ, ਬਹੁਤ ਸੋਹਣਾ ਆਰਡਰ ਆ, ਪੂਰਾ ਪੰਡ ਵਾਲਾ ਲੇਵਾ ਦੇਖੀ।
ਬਾਕੀ ਡਾਕਟਰ ਲੇਵਾ ਵੀ ਪੰਡ ਵਾਲਾ ਤੇ ਬਾਕੀ ਡਾਕਟਰ ਵੱਡੀ ਗੱਲ ਕਿ ਠੰਡੀ ਸੀਲ ਵੀ ਬਾਹਲੀ ਆ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ, ਕਿਆ ਬਾਤ ਆ ਯਾਰ।
ਐਂ ਡਾਕਟਰ ਬਹਿ ਜਾ ਜਿੱਧਰ ਦੀ ਮਰਜ਼ੀ ਬਹਿ ਜੀ। ਬਾਕੀ ਆ ਵੱਡੀ ਗੱਲ ਕੀ ਆ ਡਾਕਟਰ, ਆਪਾਂ ਬਹਿਣਾ ਵੇਚਦੇ ਡੇਲੀ ਵਾਂਗੂ। ਆਪਣੀ ਵੱਡੀ ਗੱਲ ਕੀ ਆ, ਬਹਿੜ ਦੀ ਸੀਲ ਠੰਡੀ ਹੁੰਦੀ ਆ, ਆਪਾਂ ਗਰਮ ਬਹਿੜ ਨਹੀਂ ਲੈਂਦੇ।
ਸਹੀ ਆ।
ਧਾਰਾ ਇੱਥੇ ਮਾਰ ਲਈ, ਭਲਾ ਵਿਹੜੇ 'ਚ ਖੜਾ ਕੇ ਮਾਰ ਲਈ, ਹਿੱਲਣਾ ਹੈ ਹੀ ਨਹੀਂ।
ਥਣ ਬੜਾ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ।
ਬਾਕੀ ਆ ਡਾਕਟਰ ਥਣ ਵੀ ਬਹੁਤ ਚੰਗਾ ਤੇ ਲੇਵਾ ਤੂੰ ਐ ਦਿਖਾ ਦਾ ਵੀ ਮੂੰਹ ਨੂੰ ਫੁੱਟ ਆਊਗਾ, ਲੱਤਾਂ ਤੋਂ ਮਗਰ ਵੀ ਫੁੱਟ ਆਊ ਫਿਰਦਾ।
ਲੈ ਮੂਹਰੋਂ ਵੀ ਲੇਵਾ ਚੈੱਕ ਕਰਵਾਣੇ।
ਦਿਖਾ ਦੇ ਡਾਕਟਰ, ਲੱਤਾਂ ਤੋਂ ਮਗਰ ਦਿਖਾ ਦੇ ਡਾਕਟਰ ਲੇਵਾ।
ਲੈ ਕਮਾਲ ਦਾ ਬਈ, ਨਾੜਾਂ ਨੂੜਾਂ ਹੀ ਬਹੁਤ ਆ ਯਾਰ ਕਰਮਾਂ ਵਾਲੀ।
ਕਿਆ ਡਾਕਟਰ ਨਾ ਦੁੱਧ ਵਾਲਾ ਪੀਸ ਆ ਯਾਰ। ਜੇ ਹੁਣ ਮੰਨ ਕੇ ਚੱਲੋ ਸਿਆਲ ਹੁੰਦਾ ਤੇ ਮਰੀ ਬਹਿੜ ਸਾਂਭੀ ਹੁੰਦੀ, ਫਿਰ ਅਸੀਂ ਕਿ 1.5 ਲੱਖ ਦੀ ਬਹਿੜ। ਹੁਣ ਆਪਾਂ ਭਾਅ ਕਰਨਾ ਜਾਇਜ਼, ਕੋਈ ਵੱਡਾ ਭਾਅ ਨਹੀਂ ਕਰਨਾ, ਜਾਇਜ਼ ਭਾਅ ਨਾਲ ਵੇਚਣੀ ਹੈ।
ਸਹੀ ਗੱਲ ਆ ਬਈ। ਠੀਕ ਆ ਬਈ।
ਆਪਾਂ ਉਹ ਮੁੱਲ ਨਹੀਂ ਕਰਨੇ, ਮੁੱਲ ਹੀ ਕਰੀ ਜਾਣੇ ਆ।
ਬਈ ਲੇਵਾ ਬਾਹਲਾ ਚੰਗਾ ਬਈ, ਚਾਰ ਸਿਰੇ ਦੇ ਉੱਪਰ ਲੇਵਾ।
ਡਾਕਟਰ ਇਹ ਬਹਿੜ ਦੀ ਕੁਆਲਿਟੀ ਵਾਲੀ ਆ, ਕੁਆਲਿਟੀ ਨੂੰ ਦੇਖ ਕੇ ਬੰਦਾ ਮੰਨੇ ਵੀ ਵਾਕਈ ਚੰਗੀ ਆ।
ਥਣ ਦੇਖੀ ਇੱਕੋ ਜਿਹਾ ਪੂਰੇ ਵਿੱਚ ਤੇ ਗੁਲਾਬੀ ਥਣ।
ਥਣ ਦੇ ਡਾਕਟਰ, ਇੱਧਰ ਦੀ ਬਹਿ ਕੇ ਡਾਕਟਰ ਧਾਰਾ ਮਾਰ ਲਾ, ਉੱਧਰ ਦੀ ਬਹਿ ਜਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਜਮਾ ਹੀ ਨਹੀਂ ਡਾਕਟਰ ਯਾਰ, ਭਾਵੇਂ ਦੋਨੇ ਪਾਸੇ ਬਹਿ ਕੇ ਚਵਾਈ ਕਰ ਲਾ।
ਕਹਿਣਾ ਕੁਛ ਨਹੀਂ ਹੈ ਨਾ ਕਰਮਾਂ, ਠੰਡੀ ਸੀਲ ਫੁੱਲ, ਜਿੱਧਰ ਦੀ ਮਰਜ਼ੀ ਬਹਿ ਜਾ, ਸਾਰੀਆਂ ਗੱਲਾਂ ਓਕੇ ਆ, ਸੂਈ ਸਵਾਈ ਆ ਤੇ ਜੇ ਰਾਹ ਪਈ ਆ ਬਈ ਕੰਪਲੀਟ ਆ।
ਹਾਂ, ਬਾਕੀ ਡਾਕਟਰ ਸੂਪੀ ਜੇ ਪੈ ਗਈ ਸਭ ਕੰਪਲੀਟ ਹੈ। ਬਾਕੀ ਵੱਡੀ ਗੱਲ ਕੀ ਹੈ ਡਾਕਟਰ, ਤੂੰ ਬਹਿੜ ਦੀ ਕੁਆਲਿਟੀ ਦਿਖਾ ਨਾ, ਵੱਡੀ ਬੁੱਢੀ ਦਿਖਾ ਬਹਿੜ ਤੇ ਬਹਿੜ ਦਾ ਡਾਕਟਰ ਤੋਰਾ ਧਾਰਾ।
ਸਹੀ ਗੱਲ ਆ ਬਾਈ।
ਹਾਂ ਡਾਕਟਰ ਚੰਗਾ ਤੋਰਾ ਹੈ।
ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ,
ਜਾਂ ਕੱਦ ਕਰਨੋਂ ਤਾਂ ਡਾਕਟਰ ਤੇ ਬਰੀਡ ਕਰਨੋਂ ਤਾਂ ਕੋਈ ਬਹਿੜ ਦਾ ਲੇਖਾ ਹੀ ਨਹੀਂ ਦੇਖ।
ਲੇਖਾ ਹੀ ਕੋਈ ਨਹੀਂ ਹਨਾ।
ਹੁਣ ਪਿਛਲੀ ਵਾਰ ਇਹਨੇ ਬੱਚੀ ਦਿੱਤੀ ਡਾਕਟਰ, ਬੱਚੀ ਵੀ ਬਹੁਤ ਜ਼ਿਆਦਾ ਚੰਗੀ ਸੀ।
ਕਿਆ
ਬਾਕੀ ਵੱਡੀ ਗੱਲ ਕੀ ਡਾਕਟਰ ਜੀ ਇੱਥੇ ਬਹਿ ਜਾ ਲੈ।
ਠੰਡੀ ਬਾਹਲੀ ਆ ਯਾਰ ਹਨਾ, ਜਿਵੇਂ ਮਰਜ਼ੀ।
ਡਾਕਟਰ ਆਪਾਂ ਵੀਡੀਓ ਪਾਉਣੇ ਆ ਡੇਲੀ ਵਾਂਗੂ, ਹਰੇਕ ਬੰਦਾ ਐ ਪੁੱਛਦਾ ਵੀ ਪਹਿਲਾਂ ਨਹੀਂ ਸੀਲ ਲੈਂਦੇ ਕਿੱਥੋਂ ਆ।
ਠੀਕ ਆ।
ਬਾਕੀ ਡਾਕਟਰ ਆਪਾਂ ਅਗਲੇ ਦੇ ਘਰੋਂ ਲੈਂਦੇ ਆ ਨਾ, ਪੂਰੀ ਤਸੱਲੀ ਕਰਕੇ ਲੈਂਦੇ ਆ।
ਸਹੀ ਆ।
ਆਪਾਂ ਡੰਗਰ ਦੇਣੇ ਹੁੰਦੇ ਆ, ਗਾਂਹ ਨੂੰ ਬੰਦੇ ਨੂੰ ਦੇਣੇ ਹੁੰਦੇ ਆ।
ਆਪਾਂ ਉਹ ਜਿਹਾ ਡੰਗਰ ਹੀ ਨਹੀਂ ਲੈਂਦੇ।
ਸਹੀ ਗੱਲ ਆ ਬਾਈ, ਕੁਆਲਿਟੀ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚੇ ਬੜੇ ਕੁਆਲਿਟੀ ਦੇ ਪਾਉਂਦੀ ਆ ਬਾਈ, ਕਿਆ ਬਾਤ ਆ। ਫੇਸ ਫੂਸ ਦੇਖੋ ਹਨਾ ਬਾਈ।
ਡਾਕਟਰ ਕੁਆਲਿਟੀ ਬਾਹਲੀ ਨਜਾਇਜ਼ ਆ ਯਾਰ, ਜੇ ਵੱਛੀ ਹੁੰਦੀ ਤਾਂ ਬੰਦਾ ਇਹ ਤੋਂ ਲਈ ਸੀ।
ਫੇਸ ਬਿਊਟੀ ਕਮਾਲ।
ਉਹ ਕਹਿੰਦੇ ਮੈਂ 15,000 ਦੀ ਵੱਛੀ ਕੱਟ ਲੂੰ।
ਠੀਕ ਆ।
ਉਹਦਾ ਟੀਕਾ ਵੱਛੀ ਆ ਲੱਗਿਆ, ਪਰ ਕੁਦਰਤੀ ਆ ਕੋਈ ਵੱਛਾ ਵਿੱਚ ਦੇ ਜਾਂਦੀਆਂ।
ਸਹੀ ਗੱਲ ਆ। ਲੇਵਾ ਲੂਵਾ ਕਰਮਾਂ ਦਾ ਬਾਹਲਾ ਚੰਗਾ।
ਡਾਕਟਰ ਬਹਿੜ ਹੀ ਬਾਹਲੀ ਚੰਗੀ ਆ, ਬਹਿੜ ਦਾ ਕੋਈ ਲੇਖਾ ਹੀ ਨਹੀਂ। ਜਿਹਨੇ ਡਾਕਟਰ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਡਾਕਟਰ ਆਪਾਂ ਆਏ ਆ, ਬੰਦੇ ਨੇ ਤਾਂ ਕਿਹਾ ਮੇਰਾ 30 31 ਕਿਲੋ ਚੋਇਆ, ਆਪਾਂ ਇਹਦਾ 25 26 ਕਿਲੋ ਬੰਦਾ ਮੰਨ ਕੇ ਲੈ ਲੇ।
ਓਕੇ ਬਾਈ,
ਜੇ ਠਿਆ ਹੁੰਦਾ ਫੇਰ ਉਹੀ 30 31 ਕਿਲੋ ਦੇਣਾ ਸੀ, ਗਰਮੀ 'ਚ 25 26 ਕਿਲੋ ਚਬਾਊਗੀ।
ਸਹੀ ਗੱਲ ਆ।
ਬਾਕੀ ਆ ਡਾਕਟਰ ਐਡੀ ਬਹਿੜ ਨਾ ਦੁੱਧ ਦੇਊ, ਫਿਰ ਦੇਊ ਵੀ ਕਿਹੜੀ।
ਸਹੀ ਗੱਲ ਆ।
ਬਾਕੀ ਡਾਕਟਰ ਤੂੰ ਐਂ ਦਿਖਾ ਦੇ, ਕੱਦ ਦਿਖਾ ਦੇ ਉੱਧਰ ਖੜ ਕੇ ਕੋਈ ਬੰਦਾ ਮੰਨੇ।
ਹਰਜੀਤ।
ਤੂੰ ਦੇਖ ਡਾਕਟਰ ਕੱਦ, ਲੈ ਕੱਦ ਦਿਖਾ ਦੇ ਡਾਕਟਰ, ਬਾਹਲਾ ਨਜਾਇਜ਼ ਕੱਦ ਹੈ।
ਕੱਦ ਫੁੱਲ ਆ ਹਨਾ, ਕਮਾਲ। ਲੈ ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦਾ। ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਜਿਹੜੀਆਂ ਮਾਰ ਕੇ ਦਿਖਾ ਦਿੰਦੇ ਆ। ਥਣ ਹੀ ਬੜਾ ਚੰਗਾ ਯਾਰ।
ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਿਆਂਗੇ, ਕੋਈ ਚੱਕਰ ਨਾ ਮੰਨੇ। ਬੱਚਾ ਵੀ ਡਾਕਟਰ ਛੱਡੇ ਨਾ ਛੱਡੇ ਬੰਦਾ ਲੈ ਲੈ
ਠੰਡੀ। ਆਈ ਬਹਿ ਜਾ ਹਨਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਲੈ।
ਚਵਾਈ ਦੇਖੋ, ਚੋਣ ਬੜਾ ਚੰਗਾ ਯਾਰ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ ਕਰਮਾਂ ਵਾਲੀ।
ਡਾਕਟਰ ਚੋਣ ਦਾ ਥਾਂ ਨਹੀਂ ਬੜਾ ਕੰਮ ਦਾ। ਲੈ ਡਾਕਟਰ ਦਾ ਥਣ ਨਾ ਜਿਵੇਂ ਚੰਗਾ ਹੈ, ਚਵਾਈ ਤਾਂ ਚੰਗੀ ਹੋਣੀ ਹੋਣੀ ਹੈ। ਲੈ ਲੈ
ਬਾਕੀ ਯਾਰ ਕੋਈ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਡਾਕਟਰ ਦਾ ਚੱਕਰ ਹੀ ਨਹੀਂ ਕੋਈ ਯਾਰ। ਲੈ ਬਾਹਲੀ ਨਜਾਇਜ਼ ਡਾਕਟਰ, ਥੋੜੀ ਨਾ ਮੰਨੇ, ਜ਼ਿਆਦਾ ਠੰਡੀ ਹੈ।
ਬਾਹਲੀ ਠੰਡੀ ਆ ਯਾਰ ਹਨਾ।
ਲੈ ਲੈ ਬਾਹਲਾ ਡਾਕਟਰ ਚਵਾਈ ਚੰਗੀ ਆ, ਬੈਠ ਦਾ ਕੋਈ ਲੇਖਾ ਹੀ ਲੈ।
ਮੋਟਾ ਮੋਟਾ ਚੋਣਾ ਹਨਾ, ਕਿਆ ਲੈ ਬਾਈ ਕਿੰਨੀਆਂ ਕੁ ਧਾਰਾਂ ਮਾਰੀਆਂ, ਚਵਾਈ ਦੇਖੋ ਲੈ, ਇੱਕ ਨੰਬਰ ਚਵਾਈ ਆ ਕਿ ਨਹੀਂ?
ਬਾਹਲਾ ਡਾਕਟਰ ਜੁਗਾੜ ਚੰਗਾ ਬੈਠ ਦਾ, ਲੈ ਭਾ ਐਂ ਮਾਰੀ ਜਾ ਧਾਰ।
ਸਹੀ ਗੱਲ ਆ, ਚਵਾਈ ਤਾਂ ਪੂਰੀ ਨਿਬੜਦੀ ਆ ਯਾਰ।
ਲੈ ਡਾਕਟਰ ਬਾਹਲੀ ਚੰਗੀ ਆ, ਥੋੜੀ ਚੰਗੀ ਨਾ ਬੰਦਾ ਮੰਨੇ।
ਮੁੱਲ ਫਿਰ ਫੋਨ ਤੇ ਹੋ ਜੂ।
ਮੁੱਲ ਡਾਕਟਰ ਫੋਨ ਤੇ ਕਰਨਾ ਕਰਨਾ ਜਾਇਜ਼ ਆ, ਆਪਾਂ ਕੋਈ ਮੁੱਲ ਨਹੀਂ ਵੱਡਾ ਕਰਦੇ ਆਪਾਂ ਇਹਦਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ ਫੋਨ ਤੇ ਬਾਈ।
ਹਾਂ।
ਸੂਈ ਸਵਾਈ ਵੈੜ ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।